ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਆ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਦੋ ਅੱਜ ਯਾਨੀ ਕਿ ਦੋ ਮਈ ਤੇ ਕੱਲ ਤਿੰਨ ਮਈ ਨੂੰ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਜਿਵੇਂ ਕਿ ਪਿਛਲੇ ਆਪਾਂ ਗੱਲ ਕਰੀਏ, ਕੱਲ ਸ਼ਾਮ ਤੋਂ ਹੀ ਇੱਕ ਮਈ ਦੁਪਹਿਰ ਸ਼ਾਮ ਤੋਂ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਸੀ। ਦੁਪਹਿਰ ਸ਼ਾਮ ਤੋਂ ਲੈ ਕੇ ਤਾਂ ਹੁਣ ਤੱਕ ਰਾਤ ਦੇ ਘੰਟਿਆਂ ਵਿੱਚ ਕਈ ਥਾਵਾਂ ਤੇ ਤੇ ਸ਼ਾਮ ਨੂੰ ਵੀ ਕੁਝ ਖੇਤਰਾਂ ਵਿੱਚ ਤੇ ਰਾਤ ਨੂੰ ਬੀਤੀ ਰਾਤ ਦੇ ਕਈ ਖੇਤਰਾਂ ਵਿੱਚ ਜਿਹੜਾ ਹਨੇਰ ਝੱਖੜ ਪਹੁੰਚਿਆ। ਪੰਜਾਬ ਪੰਜਾਬ ਦੇ ਕਈ ਖੇਤਰ ਹੋ ਗਏ, ਹਰਿਆਣਾ, ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ, ਦਿੱਲੀ ਦੇ ਖੇਤਰਾਂ ਵਿੱਚ ਕਈ ਥਾਵਾਂ ਤੇ ਹਨੇਰ ਝੱਖੜ ਹੇਠ ਪਹੁੰਚਿਆ। ਕਿਤੇ ਕਿਤੇ ਗੜੇਮਾਰੀ ਵੀ ਜਿਹੜੀ ਦਰਜ ਕੀਤੀ ਗਈ ਕੁਝ ਖੇਤਰਾਂ ਵਿੱਚ ਤੇ ਕਿਤੇ ਕਿਤੇ ਆਪਾਂ ਗੱਲ ਕਰੀਏ ਕਿਤੇ ਕਿਤੇ ਮੀਂਹ ਦੇ ਛਰਾਟੇ ਵੀ ਦਰਜ ਕੀਤੇ ਕੁਝ ਖੇਤਰਾਂ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਇਲਾਕਿਆਂ ਵਿੱਚ ਰਾਤ ਨੂੰ ਰੋਕ ਰੋਕ ਕੇ ਜਿਹੜਾ ਮੀਂਹ ਪੈਂਦਾ ਰਿਹਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਤੇ ਕਿਤੇ ਕਿੰਨਾ ਕੁ ਮੀਂਹ ਦਰਜ ਕੀਤਾ ਗਿਆ। ਤੇ ਅੱਜ ਦੋ ਮਈ ਤੇ ਕੱਲ੍ਹ ਤਿੰਨ ਮਈ, ਠੀਕ ਹੈ, ਦੋ ਦਿਨਾਂ ਦੇ ਵਿੱਚ ਕਿਹੜੇ ਖੇਤਰਾਂ ਵਿੱਚ ਆਸਾਰ ਰਹਿਣਗੇ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਅੱਜ ਦੋ ਮਈ ਦੀ ਗੱਲ ਕਰੀਏ, ਅੱਜ ਦੋ ਮਈ ਤੇ ਕੱਲ੍ਹ ਤਿੰਨ ਮਈ, ਠੀਕ ਹੈ, ਦੋ ਕੁ ਦਿਨਾਂ ਦੇ ਵਿੱਚ ਹਜੇ ਵੀ ਜਿਹੜੇ ਕਾਫੀ ਖੇਤਰਾਂ ਵਿੱਚ ਚਾਂਸ ਰਹਿਣਗੇ, ਯਾਨੀ ਕਿ ਇਸ ਆਪਾਂ ਦੋ ਦਿਨਾਂ ਦੇ ਵਿੱਚ ਜਿਹੜੇ ਆਸਾਰ ਜਿਹੜੇ ਰਹਿਣਗੇ ਕਈ ਖੇਤਰਾਂ ਵਿੱਚ ਪੰਜਾਬ ਦੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬੰਦ ਦਿਖਾਈ ਦੇ ਰਹੇ। ਤੁਸੀਂ ਜੋ ਹੁਣ ਦੀਆਂ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਠੀਕ ਹੈ, ਆਪਣੇ ਦੋ ਮਈ ਸਵੇਰ ਕਰੀਬ ਸੱਤ ਵੱਜ ਕੇ ਵੀਹ ਕੁ ਮਿੰਟ ਤੇ ਸੈਟਲਾਈਟ ਤਸਵੀਰਾਂ ਨੇ, ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ ਹਰਿਆਣਾ ਦੇ ਕਾਫੀ ਖੇਤਰਾਂ 'ਚ ਬੱਦਲਵਾਈ ਬਣੀ, ਪੰਜਾਬ ਦੇ ਵੀ ਕਈ ਖੇਤਰਾਂ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਹੋ ਗਿਆ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਖੇਤਰਾਂ ਵਿੱਚ ਤਾਂ ਫਿਲਹਾਲ ਜਿਹੜੇ ਆਪਣੇ ਹੈਗੇ ਨੇ ਪੱਛਮੀ ਯੂਪੀ ਹੋ ਗਿਆ ਜਾਂ ਯੂਪੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਜਾਂ ਪੰਜਾਬ ਦੇ ਕੁਝ ਖੇਤਰ ਹੋ ਗਏ, ਤੇ ਇੱਥੇ ਅਜੇ ਵੀ ਕਿਤੇ ਕਿਤੇ ਜਿਹੜੇ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਰਹੀਆਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਇਸ ਟਾਈਮ। ਤੇ ਅੱਜ ਦੋ ਮਈ ਤੇ ਕੱਲ੍ਹ ਤਿੰਨ ਮਈ ਨੂੰ ਹਜੇ ਵੀ ਜਿਹੜੇ ਕਾਰਵਾਈਆਂ ਜਿਹੜੇ ਵੇਖਣ ਨੂੰ ਮਿਲਣਗੀਆਂ, ਯਾਨੀ ਕਿ ਇੱਕ ਵਾਰ ਹੋ ਸਕਦਾ ਪੰਜਾਬ ਦੇ ਕਈ ਖੇਤਰ, ਹਰਿਆਣਾ, ਰਾਜਸਥਾਨ ਦੇ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਬਣਨਗੇ ਤੇ ਇੱਕ ਦਿਨ ਹੋ ਸਕਦਾ ਦੋਵਾਂ ਦਿਨਾਂ ਵਿੱਚ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ, ਇੱਕ ਦਿਨ ਹੋ ਸਕਦਾ ਕਾਫੀ ਖੇਤਰਾਂ ਵਿੱਚ ਆ ਜਿਹੜੀ ਸੰਭਾਵਨਾ ਰਹੇ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਇਲਾਕਿਆਂ ਵਿੱਚ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲੇ, ਕਿਤੇ ਕਿਤੇ ਜਿਹੜੀ ਗੜੇਮਾਰੀ, ਮੋਟੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ ਹੈ। ਹਵਾਵਾਂ ਜਿਹੜੀਆਂ ਹੋਣਗੀਆਂ ਪੂਰਬ ਦਿਸ਼ਾ ਵਿੱਚ ਜਾਣੀ ਕਿ ਪੂਰਾ ਚੱਲਦਾ ਰਹੇਗਾ ਦੋ ਤਿੰਨ ਮਈ ਨੂੰ। ਤਾਂ ਉਸ ਤੋਂ ਬਾਅਦ ਚਾਰ ਤੋਂ ਲੈ ਕੇ ਅੱਠ ਮਈ ਤੇ ਦਸ ਮਈ ਦੇ ਵਿਚਾਲੇ ਫਿਰ ਤੋਂ ਜਿਹੜਾ ਸਿਸਟਮ ਲੱਗਾ ਦੋ ਜਾਂ ਤਿੰਨ ਵਾਰ ਫਿਰ ਤੋਂ ਮੀਂਹ ਦੇ ਆਸਾਰ ਬਣਨਗੇ, ਹਨੇਰ ਝੱਖੜ ਵੀ ਕਾਫੀ ਖੇਤਰਾਂ ਵੇਖਣ ਨੂੰ ਮਿਲੇਗਾ। ਕਿਤੇ ਕਿਤੇ ਗਤੀ ਦੀ ਗੱਲ ਕਰੀਏ ਚਾਲੀ ਤੋਂ ਪੰਜਾਹ, ਕਿਤੇ ਕਿਤੇ ਸੱਠ ਤੋਂ ਸੱਤਰ, ਕਿਤੇ ਕਿਤੇ ਅੱਸੀ, ਨੱਬੇ, ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਤੇਜ਼ ਜਿਹੜੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਦੋ ਤੇ ਤਿੰਨ ਮਈ ਦੀਆਂ, ਠੀਕ ਹੈ, ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਸੈਟਲਾਈਟ ਤਸਵੀਰਾਂ ਵਿੱਚ ਪੂਰਬੀ ਖੇਤਰ ਹੋ ਗਏ, ਮੱਧ ਕੇਂਦਰ ਹੋ ਗਿਆ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਹਰਿਆਣਾ ਦੇ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ ਤੇ ਪੰਜਾਬ ਦੇ ਵੀ ਕਈ ਖੇਤਰਾਂ ਵਿੱਚ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਦੋ ਜਾਂ ਤਿੰਨ ਮਈ, ਠੀਕ ਹੈ, ਇਹਨਾਂ ਵਿੱਚ ਇੱਕ ਦਿਨ ਇਹੋ ਜਿਹਾ ਹੋਵੇਗਾ ਜਿਸ ਦਿਨ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣ ਸਕਦੇ। ਇੱਕ ਦਿਨ ਹੋ ਸਕਦਾ ਕੁਝ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ ਤੇ ਇੱਕ ਕੁ ਦਿਨ ਹੋ ਸਕਦਾ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ, ਠੀਕ ਹੈ, ਤੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਨਗੇ। ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾਵੇਗੀ। ਹਨੇਰ ਝੱਖੜ ਵੀ ਕਾਫੀ ਜਿਹੜਾ ਤੇਜ਼ ਵੇਖਣ ਨੂੰ ਮਿਲਿਆ, ਗਰਜ ਚਮਕ ਕਾਫੀ ਜਿਹੜੀ ਤਗੜੀ ਵੇਖਣ ਨੂੰ ਮਿਲ ਸਕਦੀ। ਤੇ ਜਿਹੜੇ ਹਨੇਰੇ ਦੀ ਗੱਲ ਕਰੀਏ ਤੀਹ ਤੋਂ ਲੈ ਕੇ ਚਾਲੀ, ਕਿਤੇ ਕਿਤੇ ਪੰਜਾਹ ਸੱਠ, ਕੁਝ ਇਲਾਕਿਆਂ ਵਿੱਚ ਸੱਠ ਤੋਂ ਸੱਤਰ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤੇ ਅੱਜ ਤੇ ਕੱਲ੍ਹ ਦੋ ਦਿਨਾਂ ਦੇ ਵਿੱਚ ਆਸਾਰ ਰਹਿਣਗੇ। ਉਸ ਤੋਂ ਚਾਰ ਤੋਂ ਲੈ ਕੇ ਫਿਰ ਦਸ ਮਈ ਦੇ ਵਿਚਾਲੇ ਦੋ ਜਾਂ ਤਿੰਨ ਵਾਰ ਮੀਂਹ ਦੇ ਆਸਾਰ ਰਹਿਣਗੇ ਕਾਫੀ ਖੇਤਰਾਂ ਵਿੱਚ। ਤਾਂ ਉਸ ਤੋਂ ਬਾਅਦ ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਕਿਤੇ ਕਿਤੇ ਮੋਟੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ ਹੈ। ਤੂਫਾਨੀ ਜਿਹੜੀਆਂ ਹਵਾਵਾਂ ਚੱਲਣਗੀਆਂ, ਯਾਨੀ ਕਿ ਕੱਲ੍ਹ ਵੀ ਰਾਤ ਦੇ ਕਰੀਬ, ਸ਼ਾਮ ਦੇ ਕਰੀਬ ਜਿਹੜੇ ਕਾਫੀ ਖੇਤਰਾਂ ਵਿੱਚ ਹਵਾਵਾਂ ਜਿਹੜੀਆਂ ਵੇਖਣ ਨੂੰ ਮਿਲੀਆਂ, ਕਿਤੇ ਕਿਤੇ ਚਾਲੀ ਤੋਂ ਪੰਜਾਹ, ਕਿਤੇ ਕਿਤੇ ਸੱਠ ਤੋਂ ਸੱਤਰ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲੀਆਂ ਨੇ ਤੇ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਗਿਆ ਤੇ ਗਰਜ ਲਿਸ਼ਕ ਵੀ ਕਾਫੀ ਜਿਹੜੀ ਤਗੜੀ ਵੇਖਣ ਨੂੰ ਮਿਲੀ, ਗੜੇਮਾਰੀ ਵੀ ਕਿਤੇ ਕਿਤੇ ਨਿੱਕੀ ਮੋਟੀ ਦਰਜ ਕੀਤੀ ਗਈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕੱਲ੍ਹ ਰਾਤ ਨੂੰ ਬੀਤੀ ਰਾਤ ਜਿਹੜੀ ਇੱਕ ਮਈ ਦੀ ਕਾਫੀ ਜਿਹੜੇ ਕਿਤੇ ਕਿਤੇ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਗਏ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿੰਨਾ ਕੁ ਮੀਂਹ ਪਿਆ, ਕਿਤੇ ਕਿਤੇ ਕਿੰਨੇ ਕੁ ਰਫ਼ਤਾਰ ਨਾਲ ਹਨੇਰੀ ਚੱਲੀ, ਠੀਕ ਹੈ, ਕਿੱਥੇ ਕਿਤੇ ਗੜੇਮਾਰੀ ਦਰਜ ਕੀਤੀ ਗਈ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਹੁਣ ਇਸ ਟਾਈਮ ਕਿਸ ਤਰ੍ਹਾਂ ਦਾ ਮੌਸਮ ਹੈ, ਠੀਕ ਹੈ, ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਜੋ ਆਪਾਂ ਨੂੰ ਥੋੜ੍ਹੀ ਜਿਹੀ ਅਪਡੇਟ ਮਿਲ ਜਾਂਦੀ ਹੁੰਦੀ। ਤਾਂ ਫਿਲਹਾਲ ਅੱਜ ਦੋ ਤੇ ਕੱਲ੍ਹ ਤਿੰਨ ਮਈ ਨੂੰ ਸੰਭਾਵਨਾ ਰਹੇਗੀ, ਤਾਂ ਉਸ ਚਾਰ ਤੋਂ ਲੈ ਕੇ ਦਸ ਮਈ ਦੇ ਵਿਚਾਲੇ ਦੋ ਜਾਂ ਤਿੰਨ ਵਾਰ ਫਿਰ ਤੋਂ ਜਿਹੜੀ ਸੰਭਾਵਨਾ ਰਹੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਇਸ ਵਿੱਚ ਜ਼ਿਲ੍ਹੇਵਾਰ ਅਪਡੇਟ ਆਪਾਂ ਨਹੀਂ ਦੱਸ ਰਹੇ ਕਿਉਂਕਿ ਕਿਸੇ ਵੀ ਇਲਾਕੇ ਵਿੱਚ ਜਿਹੜਾ ਬੱਦਲ ਬਣ ਸਕਦਾ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦਾ। ਕੱਲ੍ਹ ਵੀ ਸ਼ਾਮ ਦੇ ਕਰੀਬ ਜਿਹੜਾ ਉੱਤਰ ਪੂਰਬੀ ਇਲਾਕਿਆਂ ਨੂੰ ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਪਹਾੜਾਂ ਦੇ ਨਾਲ ਲੱਗਦੇ ਖੇਤਰ ਪ੍ਰਭਾਵਿਤ ਕਰਨਾ ਸ਼ੁਰੂ ਕੀਤਾ। ਹੌਲੀ ਹੌਲੀ ਥੱਲੇ ਨੂੰ ਆ ਬੱਦਲ ਖਿਸਕਿਆ, ਠੀਕ ਹੈ, ਫਿਰੋਜ਼ਪੁਰ ਤੋਂ ਲੈ ਕੇ ਜਿਹੜੇ ਦੱਖਣੀ ਖੇਤਰ ਬਠਿੰਡਾ ਹੋ ਗਿਆ, ਫਾਜ਼ਿਲਕਾ ਦੇ ਖੇਤਰ, ਲੁਧਿਆਣਾ ਹੋ ਗਿਆ, ਬਰਨਾਲਾ, ਪਟਿਆਲਾ, ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ ਤੇ ਹੋਰ ਵੀ ਫਤਿਹਗੜ੍ਹ ਸਾਹਿਬ, ਬਾਕੀ ਜਿਹੜੇ ਖੇਤਰ ਹੈਗੇ ਪੰਜਾਬ ਦੇ ਜਾਂ ਹਰਿਆਣਾ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ, ਪੱਛਮੀ ਯੂਪੀ, ਦਿੱਲੀ ਦੇ ਖੇਤਰ ਹੋ ਗਏ ਜਾਂ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਨੂੰ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕੀਤਾ। ਤਾਂ ਫਿਲਹਾਲ ਅੱਜ ਦੋ ਤੇ ਤਿੰਨ ਮਈ ਨੂੰ, ਠੀਕ ਹੈ, ਸੰਭਾਵਨਾ ਰਹੇਗੀ। ਇੱਕ ਵਾਰ ਹੋ ਸਕਦਾ ਕਾਫੀ ਖੇਤਰਾਂ ਵਿੱਚ, ਇੱਕ ਵਾਰ ਹੋ ਸਕਦਾ ਕੁਝ ਥੋੜ੍ਹੇ ਆਪਾਂ ਗੱਲ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।